ਇਹੋ ਜਿਹੇ ਸਕੂਲ ਜੇ ਕਿਤੇ ਆਪਣੇ ਸਾਰੇ ਬਣ ਜਾਣ, ਜਿੰਨੇ ਵੀ ਸਰਕਾਰੀ ਸਕੂਲ ਹੈ ਪਿੰਡਾਂ ਦੇ ਵਿੱਚ ਬਣੇ ਵੇ, ਸਾਰੇ ਇਹੋ ਜਿਹੇ ਬਣ ਜਾਣ, ਇੰਨੇ ਸੋਹਣੇ, ਜਵਾਕਾਂ ਦਾ ਜੀਅ ਲੱਗੇ, ਨਾਲੇ ਪੜ੍ਹਨ ਨੂੰ ਜੀਅ ਕਰੇ, ਹੈ ਨਾ, ਸਟਾਫ ਵਧੀਆ ਹੋਵੇ। ਆਹ ਦੇਖੋ, ਕਿਉਂ ਫਿਰ ਅਸੀਂ ਖੱਜਲ ਹੋਈਏ, ਕਿਉਂ ਅਸੀਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜਾ ਇੰਨੀ ਆਪਦੀ ਛਿੱਲ ਲਹਾਈਏ। ਹੁਣ ਆਹ ਸਕੂਲ ਦੇ ਵਿੱਚ ਕਿਹੜੇ ਜਵਾਕ ਦਾ ਜੀਅ ਨਹੀਂ ਕਰਨਾ ਪੜ੍ਹਨ ਨੂੰ, ਦੱਸੋ ਮੈਨੂੰ। ਮੱਲੋ ਮੱਲੀ ਜੀਅ ਕਰਦਾ। ਇੱਥੇ ਤਾਂ ਆਪਦਾ ਵੀ ਜੀਅ ਕਰੀ ਜਾਂਦਾ ਵੀ ਯਾਰ ਅਸੀਂ ਵੀ ਲੱਗੀਏ ਹੁਣ, ਕੁਛ ਨਾ ਕੁਛ ਕਰੀਏ ਇੱਥੇ, ਹੈਂ, ਪਰ ਸਮਾਂ ਲੰਘ ਗਿਆ, ਹੈ ਨਾ। ਕਿੰਨਾ ਸੋਹਣਾ ਹੈ, ਕਿੰਨੀਆਂ ਸੋਹਣੀਆਂ ਸਾਰਾ ਕੁਝ ਬਣਾਇਆ ਹੋਇਆ, ਲਿਖਿਆ ਹੋਇਆ ਹੈ।
ਆ ਜਾ ਮਨਜੀਤ, ਗੇਟ ਖੁੱਲ੍ਹਾ ਗਾ।
ਹਾਂ।
ਮਨਜੀਤ, ਇੱਧਰ ਕੈਮਰਾ ਮਾਰ, ਗੇਟ ਖੁੱਲ੍ਹਾ ਪਿਆ ਗਾ।
ਖੁੱਲ੍ਹਾ ਪਿਆ? ਅੰਦਰੋਂ ਫਿਰ ਮਰਵਾ ਦਈਏ ਝਾਤੀ ਮਾੜੀ ਜਿਹੀ।
ਹਾਂ, ਅੰਦਰੋਂ ਝਾਤੀ ਮਰਵਾ ਥੋੜ੍ਹੀ, ਆ ਜਾ।
ਲਓ ਜੀ, ਕਰਾਉਣੇ ਆ ਤੁਹਾਨੂੰ ਦਰਸ਼ਨ ਅੱਜ ਪਿੰਡ ਭੋਖੜਾ, ਜ਼ਿਲ੍ਹਾ ਬਠਿੰਡਾ ਦੇ। ਹੈਂ, ਸਕੂਲ ਦੇਖੋ।
ਖੇਡ ਰਹੇ ਆ ਮਨਜੀਤ।
ਦੇਖੋ, ਪਹਾੜ, ਮੈਦਾਨ, ਪਠਾਰ, ਨਦੀਆਂ, ਕਿਆ ਬਾਤਾਂ, ਮੂਰਤਾਂ ਦੇਖੋ ਯਾਰ। ਇਹੋ ਜਿਹੀਆਂ ਮੂਰਤਾਂ ਤੁਹਾਨੂੰ ਪ੍ਰਾਈਵੇਟ ਸਕੂਲਾਂ 'ਚ ਕਿੱਥੇ ਦੇਖਣ ਨੂੰ ਮਿਲਣਗੀਆਂ, ਜਿਹੜੀਆਂ ਸਰਕਾਰੀ ਦੇ ਵਿੱਚ ਆ ਬਣੀਆਂ ਹੋਈਆਂ ਹੈ। ਇਹ ਤੁਹਾਨੂੰ ਪ੍ਰਾਈਵੇਟ ਨਹੀਂ ਨਜ਼ਰ ਆਉਣੀਆਂ, ਇਹ ਤੁਹਾਨੂੰ ਸਰਕਾਰੀ 'ਚ ਮਿਲਣਗੀਆਂ। ਦੇਖੋ। ਆਪਣਾ ਨਕਸ਼ਾ ਬਣਾਇਆ ਹੋਇਆ ਭਾਰਤ ਦਾ, ਹੈਂ। ਸੰਸਦ ਭਵਨ, ਸੂਰਜ ਗ੍ਰਹਿਣ, ਚੰਦ, ਧਰਤੀ, ਸੂਰਜ। ਕਿਆ ਬਾਤ ਹੈ। ਕਿੰਨਾ ਸੋਹਣਾ ਲੱਗਦਾ ਯਾਰ, ਹਨਾ ਆਹ?
ਹਾਂ। ਆਸਟ੍ਰੇਲੀਆ ਮਹਾਦੀਪ, ਨਿਊਜ਼ੀਲੈਂਡ, ਦੱਖਣੀ ਅਫਰੀਕਾ।
ਆਸਟ੍ਰੇਲੀਆ ਐਡਾ ਐਡਾ ਕੀ ਆਸਟ੍ਰੇਲੀਆ?
ਲੈ ਨੀ ਮਨਜੀਤ, ਆਹ ਪਿਆ ਆਪਣਾ ਦੇਸ਼।
ਹੈਂ?
ਆਹ ਪਿਆ ਚੀਨ, ਆਹ ਪਿਆ ਰੂਸ, ਆਹ ਪਿਆ ਫਰਾਂਸ ਤੇ ਸਪੇਨ।
ਤੇ ਨਿਊਜ਼ੀਲੈਂਡ ਨਿੱਕਾ ਜਿਹਾ ਹੋਊ, ਦਿਖਾ ਦਿਓ ਵੀ।
ਆਹ ਪਿਆ ਨਿਊਜ਼ੀਲੈਂਡ।
ਆਹ ਲੈ, ਆਹ ਟਾਪੂ ਜਿਹਾ ਨਿੱਕਾ ਜਿਹਾ।
ਐਡਾ ਕੁ ਨਿਊਜ਼ੀਲੈਂਡ ਹੈ।
ਜੀਅ ਕਰਦਾ ਵੀ ਯਾਰ ਦੁਬਾਰੇ ਪੜ੍ਹਾਈ ਸਟਾਰਟ ਕਰੀਏ, ਹਨਾ, ਐਡਾ ਵਧੀਆ ਮਾਹੌਲ ਹੈ। ਵੇਖੋ, ਇਹੋ ਜਿਹੇ ਸੋਹਣੇ ਸਕੂਲ ਸਾਰੇ ਪਿੰਡਾਂ ਦੇ ਵਿੱਚ ਹੋਣ ਤੇ ਚੰਗਾ ਸਟਾਫ ਹੋਵੇ, ਪੜ੍ਹਾਈ ਕਰਾਉਣ ਵਾਲੇ ਵਧੀਆ ਮਾਸਟਰ ਹੋਣ। ਅੰਗਰੇਜ਼ੀ ਦੇ ਵੀ ਕੁਝ ਸ਼ਬਦ ਲਿਖੇ ਵੇ ਆ।
ਨਸ਼ਿਆਂ ਦੇ ਖਿਲਾਫ ਲਿਖਿਆ ਹੋਇਆ, ਨਸ਼ਿਆਂ ਦਾ ਤਿਆਗ ਰੋਸ਼ਨ ਪੰਜਾਬ। ਭਾਰਤ ਦੇ ਰਾਸ਼ਟਰਪਤੀ। ਬਾਕੀ ਅੰਗਰੇਜ਼ੀ ਦੇ ਸ਼ਬਦ ਆ ਗਏ ਤਾਂ ਵਾਲੇ ਪਾਸੇ ਹੈਂ। ਆ ਬਾਕੀ ਮੇਰੇ ਹਿਸਾਬ ਨਾਲ ਮਟੀਰੀਅਲ ਇਕੱਠਾ ਕਰਕੇ ਰੱਖਿਆ ਪਿਆ, ਹੋਰ ਹਲੇ ਬਣਾਉਣਗੇ ਕੋਈ ਬਿਲਡਿੰਗ ਬੁਲਡਿੰਗ, ਹੈ ਨਾ।
ਆ ਪੰਜਾਬ ਦੇ ਮੁੱਖ ਮੰਤਰੀ ਆ।
ਮੈਨੂੰ ਲੱਗਦਾ ਇਹ ਬਠਿੰਡੇ ਜ਼ਿਲ੍ਹੇ ਦਾ, ਮੇਰੇ ਹਿਸਾਬ ਨਾਲ ਬਠਿੰਡੇ ਜ਼ਿਲ੍ਹੇ ਦਾ ਇਹ ਜਿਹੜਾ ਪਿੰਡ ਹੈ, ਇਹ ਜਿਹੜਾ ਸਕੂਲ ਹੈ, ਪੂਰੀ ਤਰੱਕੀ 'ਚ ਹੈ, ਹੈ ਨਾ।
ਹੈ ਮਨਜੀਤ, ਕਿਸੇ ਨੂੰ ਪਤਾ ਨਹੀਂ ਹੋਣਾ ਵੀ ਪੰਜਾਬ ਦੇ ਪਹਿਲਾ ਮੁੱਖ ਮੰਤਰੀ ਕੌਣ ਸੀ।
ਹਾਂ, ਗੋਪੀ ਚੰਦ ਭਾਰਗਵ ਇੱਕ ਪੰਜਾਬ ਦਾ ਮੁੱਖ ਮੰਤਰੀ, ਦੂਜਾ ਭੀਮ ਸੈਨ, ਤੀਜਾ ਪ੍ਰਤਾਪ ਸਿੰਘ ਕੈਰੋਂ, ਡਾਕਟਰ ਰਾਮ ਕਿਸ਼ਨ ਚੌਥਾ,
ਗੋਪੀ ਚੰਦ ਭਾਰਦਵਾਜ। ਹਾਂ, ਪ੍ਰਤਾਪ ਸਿੰਘ ਕੈਰੋਂ, ਰਾਮ ਕ੍ਰਿਸ਼ਨ, ਡਾ ਗੁਰਮੁਖ ਸਿੰਘ ਮੁਸਾਫਰ, ਗੁਰਨਾਮ ਸਿੰਘ, ਲਛਮਣ ਸਿੰਘ ਗਿੱਲ, ਪ੍ਰਕਾਸ਼।
ਮੁਸਾਫਰ, ਲਛਮਣ ਸਿੰਘ। ਉਸ ਤੋਂ ਬਾਅਦ 8ਵੇਂ ਨੰਬਰ 'ਤੇ ਪ੍ਰਕਾਸ਼ ਸਿੰਘ ਬਾਦਲ ਆ, ਗਿਆਨੀ ਜੈਲ ਸਿੰਘ, ਪ੍ਰਕਾਸ਼ ਸਿੰਘ ਬਾਦਲ ਫੇਰ ਆ ਗਿਆ, ਦਰਬਾਰਾ ਸਿੰਘ, ਸਰਜੀਤ ਸਿੰਘ ਬਰਨਾਲਾ, ਸ੍ਰੀ ਬੇਅੰਤ ਸਿੰਘ, ਹਰਚਰਨ ਸਿੰਘ ਬਰਾੜ, ਸ਼੍ਰੀਮਤੀ ਰਜਿੰਦਰ ਕੌਰ ਭੱਠਲ, ਪ੍ਰਕਾਸ਼ ਸਿੰਘ ਬਾਦਲ ਦਾ।
ਹਾਂ, ਆ ਸੀ ਬੇਅੰਤਾ।
ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਜ਼ਿਆਦਾ ਚਰਚਾ 'ਚ ਹੈ ਇਹਨਾਂ ਦੇ ਵਿੱਚ। ਕਿੰਨੇ ਵਾਰੀ ਮੰਤਰੀ ਬਣਿਆ?
1, 2,
3, 4, 4,
3, 4,
ਮੇਰੇ ਹਿਸਾਬ ਨਾਲ 5-6 ਵਾਰੀ ਬਣਿਆ ਹੋਇਆ ਇੱਥੇ, ਹੈਂ।
5 ਵਾਰੀ ਬਣਿਆ ਵਾ, ਇੱਕ ਆ ਥੱਲੇ ਹੋਊਗਾ ਫਿਰ।
ਆਹ ਦਸਾਂ ਗੁਰੂਆਂ ਦੇ ਨਾਂ ਆ ਗਏ ਜੀ।
ਆ ਦੋ ਵਾਰੀ ਇਕੱਠੇ ਵਾਰ ਬਣਿਆ ਸੀ ਨਾ, ਥੱਲੇ 19ਵਾਂ ਵੀ ਹੋਊਗਾ।
ਸਕੂਲ ਦੇ ਚਮਕਦੇ ਸਿਤਾਰੇ ਹੈਂ, ਕਿਆ ਬਾਤਾਂ ਹੋਈਆਂ ਪਈਆਂ। ਮੈਂ ਕਹਿੰਦਾ ਰਿਕਾਰਡ ਤੋੜਿਆ ਪਿਆ, ਐਡਾ ਸੋਹਣਾ ਸਕੂਲ ਮੈਂ ਕਿਤੇ ਨਹੀਂ ਦੇਖਿਆ ਜਿੰਨਾ ਪਿੰਡ ਦਾ ਜਿਹੜਾ ਇਸ ਭੋਖੜੇ ਦਾ ਸਕੂਲ ਹੈ। ਦੇਖੋ ਕੈਮਰੇ ਕੂਮਰੇ ਲਾਏ ਆ, ਕਿਆ ਬਾਤਾਂ ਹੈ। ਗਿਆਨ ਦਾ ਵਿਸਥਾਰ ਜ਼ਿੰਦਗੀ ਦਾ ਗਿਆਨ ਵੰਡਣ ਨਾਲ ਵੱਧਦਾ ਹੈ। ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ।
ਮਨਜੀਤ, ਇੱਧਰ ਪੰਜਾਬ ਦੇ ਮੈਪ ਤੇ ਵੀ ਨਿਗਾਹ ਮਰਾ ਦੇ ਇੱਕ ਵਾਰ ਵੀ ਕਿੱਥੇ ਖੜੇ ਆਪਾਂ।
ਆ ਰਹੀ ਹੈ ਇੱਕ ਵਾਰੀ
ਭੋਖੜੇ ਖੜੇ ਆ।
ਆ ਜਾ, ਆ ਗੱਲ ਆ।
ਬਠਿੰਡਾ ਸ਼ਹਿਰ ਦਾ ਪਿੰਡ ਭੋਖੜਾ,
ਭੋਖੜਾ ਗੋਨਿਆਣਾ ਮੰਡੀ ਦੇ ਨਜ਼ਦੀਕ ਹੈ ਅਤੇ ਬਠਿੰਡੇ ਤੋਂ 5-7 ਕਿਲੋਮੀਟਰ ਦੀ ਇਹ ਦੂਰੀ 'ਤੇ ਹੈ ਅਤੇ ਬਠਿੰਡਾ ਅੰਮ੍ਰਿਤਸਰ ਵਾਲਾ ਹਾਈਵੇ ਦੇ ਉੱਤੇ, ਅੰਮ੍ਰਿਤਸਰ ਵਾਲੇ ਹਾਈਵੇ ਦੇ ਉੱਤੇ, ਠੀਕ ਹੈ। ਆਹ ਦੇਖੋ,
ਬਠਿੰਡਾ, ਤਰਨਤਾਰਨ, ਫਿਰੋਜ਼, ਫਰੀਦਕੋਟ ਤੇ ਬਠਿੰਡਾ।
ਹਾਂ ਇੱਥੇ ਬਸ ਮੇਨ ਹਾਈਵੇ ਦੇ ਉੱਤੇ ਜਿਹੜਾ ਪਿੰਡ ਹੈ। ਆ ਜਾ ਇੱਧਰਲੇ ਪਾਸੇ, ਹੁਣ ਮੈਂ ਕੇਰਾਂ ਬੰਦ ਕਰਦਾ ਇਹਨੂੰ। ਆਹ ਇੱਕ ਚੀਜ਼ ਰਹਿ ਗਈ ਸੀ ਦਿਖਾਉਣ ਵਾਲੀ, ਇਹ ਵੀ ਦਿਖਾ ਦਿੰਦੇ ਹਾਂ। ਦੇਖ ਸਾਡਾ ਵਿਰਸਾ, ਸਾਡਾ ਪੰਜਾਬ, ਪੁਰਾਣਾ ਪੰਜਾਬ ਦੇਖੋ। ਆਹ ਕਿਸਾਨ ਕਹੀ ਚੱਕੀ ਖੜਾ ਮੋਢੇ 'ਤੇ ਧਰੀ, ਟਰੈਕਟਰ ਨਾਲ ਵਾਹੀ ਕਰੀ ਜਾਂਦੇ ਆ। ਹੈਂ, ਆਹ ਸਕੂਲ 'ਚ ਜਵਾਕ ਪੜ੍ਹਦੇ ਤੁਰੇ ਜਾਂਦੇ ਨਜ਼ਰ ਆਉਂਦੇ ਆ। ਇਹ ਹੈ ਜੀ ਸਾਡਾ ਪੁਰਾਣਾ ਪੰਜਾਬ, ਠੀਕ ਹੈ। ਇੱਧਰ ਨਿੱਕੇ ਨਿੱਕੇ ਨਿਆਣੇ ਆ ਜਿਹੜੇ ਕ੍ਰਿਕਟ ਖੇਡੀ ਜਾਂਦੇ ਆ, ਵੇਖੋ ਨਿੱਕੇ ਨਿੱਕੇ ਜਮਾਂ। ਹੈਂ, ਇੱਧਰਲੇ ਪਾਸੇ ਬਾਸਕਟਬਾਲ ਦਾ ਜਿਹੜਾ ਗਰਾਊਂਡ ਬਣਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਟੈਨਿਸ ਵਾਲਾ ਵੀ ਹੈ, ਹੈਂ, ਅਤੇ ਦੂਜਾ ਵਾਲੀਬਾਲ ਦਾ ਵੀ ਗਰਾਊਂਡ ਹੈ। ਇੱਧਰਲੇ ਪਾਸੇ ਕ੍ਰਿਕਟ ਦਾ ਹੈ। ਸਾਰੇ ਕਾਸੇ ਦੇ ਅੱਡੋ ਅੱਡੀ ਗਰਾਊਂਡ ਬਣੇ ਵੇ ਆ ਯਾਰ। ਫਿਰ ਕਿਉਂ ਜਵਾਕ ਆ ਜਿਹੜੇ ਸਾਡੇ, ਜਿਹੜੀ ਨਵੀਂ ਪਨੀਰੀ ਹੈ, ਕਿਉਂ ਨਸ਼ਿਆਂ 'ਚ ਵੜੂਗੀ ਜਦੋਂ ਚੰਗੀ ਸਿਹਤ ਹੀ ਨਹੀਂ ਹੈਗੀ?
ਹਾਂ, ਬੇਸਬਾਲ ਦਾ ਬਣਿਆ ਵਾ, ਵਾਲੀਬਾਲ ਦੇ ਬਣੇ ਹੋਏ ਆ, ਦੋ ਨੈਟ ਲੱਗੇ ਹੋਏ ਵਾਲੀਬਾਲ ਦੇ।
ਹੈਂ, ਦੇਖੋ, ਆਹ ਦੇਖੋ ਕਿੱਡਾ ਸੋਹਣਾ ਗਰਾਊਂਡ ਹੈ, ਕਿੱਡਾ ਵੱਡਾ ਹੈ।
ਹਾਂ,
ਆਹ ਦੇਖੋ, ਇਹੋ ਜਿਹੇ
ਚਾਰ ਗਰਾਊਂਡ ਬਣੇ ਹੋਏ ਆ।
ਗਰਾਊਂਡ ਸਾਡੇ ਪਿੰਡਾਂ ਨੂੰ ਚਾਹੀਦੇ ਆ। ਆਹ ਸਟੇਜ ਆ ਗਈ ਇਹਨਾਂ ਦੀ।
ਹਾਂ
ਠੀਕ ਹੈ, ਬਹੁਤ ਸੋਹਣਾ ਕੰਮ ਹੈ ਜਿਹੜਾ ਸਕੂਲ ਦੇ ਵਿੱਚ ਕੀਤਾ ਹੋਇਆ ਪਿੰਡ ਵਾਸੀਆਂ ਵੱਲੋਂ, ਪਿੰਡ ਦੀ ਜਿਹੜੇ ਮੋਹਤਬਾਰ ਪੰਚਾਇਤ ਲਾ ਲਓ, ਸਰਪੰਚ ਲਾ ਲਓ, ਹੋਰ ਲਾ ਲਓ, ਹੈ ਨਾ। ਆਹ ਸਕਰੀਨ ਲੱਗੀ ਵੀ ਆ ਨਾ।
ਹਾਂ,
ਆਹ ਦੇਖ, ਸੁਪਨੇ ਉਹ ਨਹੀਂ ਹੁੰਦੇ ਜੋ ਤੁਸੀਂ ਨੀਂਦ ਵਿੱਚ ਦੇਖਦੇ ਹੋ, ਸੁਪਨੇ ਤਾਂ ਕਹਿੰਦਾ ਉਹ ਹੁੰਦੇ ਆ ਜੋ ਤੁਹਾਨੂੰ ਸੌਣ ਨਹੀਂ ਦਿੰਦੇ।
ਤੁਹਾਨੂੰ ਸੌਣ ਨਹੀਂ ਦਿੰਦੇ।
ਇਹ ਹੈ ਜੀ ਮਿਲਖਾ ਸਿੰਘ ਦੀ ਬਾਣੀ, ਮਿਲਖਾ ਸਿੰਘ। ਇਹ ਇੱਧਰ ਹੋਰ ਵੀ ਦਿਖਾ ਦਿੰਦੇ ਆ ਮਾੜਾ ਮੋਟਾ। ਘੱਲੇ ਰੱਬ ਫਰਿਸ਼ਤਾ ਕੋਈ ਜਿਸ ਦੀ ਵਧੀਆ ਆਦਤ ਹੋਵੇ, ਪੂਰਾ ਗੁਰ ਉਪਦੇਸੀ ਹੋਵੇ, ਦੇਖਣ ਵਿੱਚ ਭਾਵੇਂ ਦੇਸੀ ਹੋਵੇ, ਮੇਰੀ ਹਰ ਗਲਤੀ ਨੂੰ ਸੋਧੇ ਜਿਵੇਂ ਉਹ ਮੇਰਾ ਭੇਤੀ ਹੋਵੇ, ਜਮਾਤ ਮੇਰੀ ਦਾ ਬਾਲੀ ਹੋਵੇ ਜਿਵੇਂ ਬਾਗ ਦਾ ਮਾਲੀ ਹੋਵੇ, ਵਿੱਦਿਆ ਦਾ ਵਰਦਾਨ ਉਹ ਦੇਵੇ ਸਭ ਦੇ ਮੂੰਹ ਤੇ ਲਾਲੀ ਹੋਵੇ, ਬਦਲ ਦਿਓ ਤਕਦੀਰ ਤੁਹਾਡੀ ਸੱਚੇ ਮਨ ਨਾਲ ਕਹਿੰਦਾ ਹੋਵੇ, ਸਾਡੇ ਮਨ ਦੀ ਮੈਲ ਉਹ ਲਾਹਵੇ ਜਿਉਂ ਧੋਬੀ ਕੱਪੜੇ ਨੂੰ ਧੋਵੇ, ਉਹ ਮੇਰਾ ਅਧਿਆਪਕ ਹੋਵੇ, ਉਹ ਮੇਰਾ ਅਧਿਆਪਕ ਹੋਵੇ। ਹਾਂਜੀ, ਇਹ ਮੁੱਖ ਖਬਰਾਂ ਆ ਗਈ ਇੱਧਰਲੇ ਪਾਸੇ।
ਮਨਜੀਤ ਦੇਖ, ਮੁੱਖ ਖਬਰਾਂ ਵੀ ਦੱਸੀਆਂ ਜਾਂਦੀਆਂ ਪੰਜਾਬ ਦੀਆਂ ਸਾਰੀਆਂ।
ਹੈਂ, ਪੰਜਾਬ ਦੀਆਂ ਮੁੱਖ ਖਬਰਾਂ, ਇੱਕ ਤਰੀਕ ਦੀ ਅੱਜ ਕੀ ਖਬਰਾਂ ਹੋਈਆਂ।
ਹਾਂ, ਪੰਜਾਬ ਦੇ ਸਰਕਾਰੀ ਸਕੂਲਾਂ ਲਈ ਅੱਜ ਤੋਂ
ਅੱਛਾ,
ਆਹ ਕੀ ਲਿਖਿਆ, ਮਿਡ ਮੀਲ ਦਾ ਨਵਾਂ ਨਾਂ।
ਹਾਈਕਮਾਨ ਨੂੰ ਵੜਿੰਗ ਤੇ ਭਰੋਸਾ, ਕੇਜਰੀਵਾਲ ਨੇ ਪੰਜਾਬ ਤੋਂ ਰਾਜ ਸਭਾ ਸੀਟ ਮੰਗ ਕੇ ਦੋਹਰੇ ਉਹਨਾਂ ਦਾ ਕੀਤਾ ਪਰਦਾਫਾਸ਼।
ਹਾਂ,
ਬਸ ਚੱਲ ਇਹ ਬਸੋਂ ਬਾਹਰ ਆ ਕੰਮ। ਆ ਜਾ,
ਯੂਐਨ ਚ ਭਾਰਤ ਦੇ ਮੁੱਖ ਠੋਸ।
ਆ ਜਾ ਇੱਧਰਲੇ ਪਾਸੇ ਆ, ਮਾੜਾ ਜਿਹਾ ਹੋਰ ਦਿਖਾ ਦਈਏ। ਉਹ ਰਹਿ ਗਿਆ ਸੀਗਾ। ਸੋ ਇਹੋ ਜਿਹੇ ਸਕੂਲਾਂ ਦੀ ਲੋੜ ਆ ਸਾਨੂੰ ਪਿੰਡਾਂ ਦੇ ਵਿੱਚ। ਫਿਰ ਜਦੋਂ ਇਹੋ ਜਿਹੇ ਸਕੂਲ ਸਾਡੇ ਪਿੰਡਾਂ ਦੇ ਵਿੱਚ ਹੋਣਗੇ ਤੇ ਫਿਰ ਅਸੀਂ ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਅਸੀਂ ਕਿਉਂ ਛਿੱਲ ਲਹਾਵਾਂਗੇ? ਠੀਕ ਹੈ,
ਇੱਧਰ ਦੀ ਆ ਜਾ ਮਨਜੀਤ, ਇੱਧਰ ਦੀ ਰਾਹ ਮੈਨੂੰ ਲੱਗਦਾ ਇੱਧਰ ਦੀ ਹੈ।
ਕਿੱਧਰ ਦੀ? ਚੱਲ ਇਹ ਵੀ ਦਿਖਾ ਦਈਏ ਮਾੜਾ ਜਿਹਾ। ਹੈਂ, ਗੋਪੀ ਕਹਿੰਦਾ ਅੱਜ ਸਾਰਾ ਸਕੂਲ ਹੀ ਦਿਖਾ ਦੇਣਾ ਤੇ ਤੁਹਾਡਾ ਦੇਖਣ ਨੂੰ ਰੂਹ ਖੁਸ਼ ਹੋ ਜੂ ਤੁਹਾਡੇ ਦੇਖ ਕੇ।
ਆਹ ਕੋਈ ਨਾਪ ਤੋਲ ਵਾਲਾ ਬਣਿਆ ਲੱਗਦਾ ਗਾ ਤੇਲ।
ਆਹ ਨਾਪ ਤੋਲ ਵਾਲੇ ਜਿਹੜੇ ਤੇਲ ਵਾਲੇ ਹੁੰਦੇ ਸੀ, ਇਹਦੇ ਨਾਲ ਪੂਰਾ ਜਿਹੜਾ ਤੋਲ ਕੇ ਆਉਂਦਾ ਹੁੰਦਾ ਸੀ ਤੇਲ, ਅਸਲ 'ਚ ਸਹੀ ਇਹਦੇ ਨਾਲ ਤੋਲਦੇ ਹੁੰਦੇ ਸੀ, ਹਨਾ।
ਹਾਂ ਹਾਂ, ਸਹੀ ਹੈ। ਆਹ ਰੁਪਈਆ ਬਣਿਆ ਵਾ।
ਹੂੰ।
ਆਹ ਰੁਪਈਆ।
ਆਹ ਜਵਾਕਾਂ ਨੂੰ ਦੱਸਿਆ ਜਾਂਦਾ ਆ 70%।
ਇਹਦਾ ਰੰਗ ਲਿਆ ਪਿਆ, ਇਹਨੂੰ ਰੰਗ ਦੀ ਲੋੜ ਹੈ ਹੁਣ।
ਹਾਂ, ਆ 30% ਹੋਊਗਾ, 20 ਆ, ਆ 10 ਆ।
ਆਹ ਸਾਡਾ ਆ ਗਿਆ ਜੀ ਟਾਈਮ ਪੀਸ, ਘੜੀ ਆ ਗਈ ਸਰ।
ਆ ਘੜੀ। ਆ ਆ ਗਏ ਵੱਟੇ।
ਆਹ ਲੈ, ਹੁਣ ਦੇ ਜਵਾਕਾਂ ਨੂੰ ਕਿੱਥੇ ਪਤਾ ਹੋਣਾ ਇਹ ਵੱਟੇ ਹੁਣ ਤਾਂ ਹੈ।
ਹਾਂ, ਤੱਕੜੀ ਦੇ ਵਿੱਚ 13 13 ਤੋਲ ਦੀ ਬਾਬੇ ਨਾਨਕ ਦੇ ਵੱਟੇ।
ਆਹ ਦੇਖ, ਹਾਂ, 5 10 20 40 50 ਐ ਹੁੰਦੇ ਸੀ ਵੱਟੇ।
ਇਹ ਆ ਤੱਕੜੀ ਪਈ ਆ।
ਆਹ ਤੱਕੜੀ ਵੱਟੇ ਇਹ ਹੈਂ। ਇਹ ਆ ਹਾਈਟ ਮਿਲਣ ਵਾਲਾ,
ਆ ਮੈਨੂੰ ਲੱਗਦਾ ਹਾਈਟ ਮੈਨ ਵਾਲਾ ਵੀ। ਮਨਜੀਤ, ਮੇਰੀ ਵੀ ਹਾਈਟ ਦੱਸ ਦੇ ਕਿੰਨੀ ਕਾ।
ਤੇਰੀ 6 ਫੁੱਟ ਹੋ ਗਈ ਪੂਰੀ, ਬਸ 6 ਤੋਂ ਥੋੜੀ ਜਿਹੀ ਘੱਟ ਹੈ ਮੇਰੇ ਹਿਸਾਬ ਨਾਲ। ਤੇਰੀ 5 9 10 ਦੇ ਆਸ-ਪਾਸ ਆ।
ਹਾਂ, ਇਹ ਐ ਇਹ ਹਰੇਕ ਸਕੂਲ 'ਚ ਹੋਣਾ ਚਾਹੀਦਾ ਹੈਗਾ।
ਹਾਂ, ਤੇ ਇੱਧਰਲੇ ਪਾਸੇ ਆ ਜਾ।
ਇਹ ਕੀ ਚੀਜ਼ਾਂ? ਇਹ ਕੋਈ ਨਵੀਂ ਚੀਜ਼ ਹੀ ਲੱਗਦੀ ਹੈ।
ਛੇ ਮੁੱਖ। ਇਹ ਗੋਪੀ ਕਹਿੰਦਾ ਵੀ ਸਾਡੀ ਸਮਝੋਂ ਬਾਹਰ ਹੈ ਕੰਮ।
ਅੱਛਾ, ਇਹ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ,
ਇਹ ਮੈਥ ਦੇ ਵਿੱਚ ਹੁੰਦਾਗਾ, ਇਹ 6 ਕੋਣਾ ਵੱਜਦਾਗਾ।
ਛੇ ਮੁੱਖਾ।
ਹਾਂ, ਇਹ 6 ਹੁੰਦੀਆਂ ਇਹਦੇ ਨਾਲ।
ਅੱਛਾ ਹਾਂ ਠੀਕ ਹੈ, ਹੁਣ ਮੈਨੂੰ ਪਤਾ ਲੱਗ ਗਿਆ। ਇਹ ਤਕੋਨਾ ਜਿਹਾ ਸਿਸਟਮ ਹੈ ਨਾ।
ਤਕੋਨਾ ਹੁੰਦਾ, ਮੈਥ ਦੇ ਹੁੰਦੇ ਆ। ਕਿਊਬ ਹੁੰਦਾ ਇੱਕ, ਆ ਕਿਊਬ ਆ ਪਿਆਗਾ, ਉਹ ਕੋਣ ਆ ਗਿਆ।
ਹਾਂ ਦੇਖੋ, ਇਹ ਜਿਹੜੇ ਮੈਥ ਦੇ ਵਿੱਚ ਜਵਾਕ ਹੁਸ਼ਿਆਰ ਆ ਉਹਨਾਂ ਦੇ ਹਿਸਾਬ 'ਚ ਹੋਊ, ਜਾਂ ਮੈਥ ਮਾਸਟਰ ਆ ਉਹਨਾਂ ਨੂੰ ਪਤਾ ਹੋਊ ਵੀ ਕੀ ਸਿਸਟਮ ਹੈ।
ਹਾਂ,
ਹੈਂ,
ਇਹ ਉਹਦੇ ਵਿੱਚ ਹੁੰਦੇ ਆ ਕੋਣ। ਆਹ ਕੋਣ ਹੁੰਦਾ ਕੁਲਫੀ ਵਾਲਾ, ਇਹ ਵੀ ਹੁੰਦਾ, ਇਹਦਾ ਇੱਕ ਹੀ ਹੁੰਦਾ ਤੇਰਾ, ਬਾਕੀ ਥੱਲੋਂ ਗੋਲ ਹੁੰਦਾ ਹੈਗਾ।
ਸੱਤ ਕੋਣ।
ਆ ਸਕੁਅਰ ਆ ਗਿਆ।
ਵਰਗ ਮੈਦਾਨ। ਆਹ ਮੇਨ ਹਾਈਵੇ ਹੈ, ਜੀਟੀ ਰੋਡ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਕੁੱਲ ਮਿਲਾ ਕੇ ਤੁਹਾਨੂੰ ਪਿੰਡ ਭੋਖੜੇ ਜ਼ਿਲ੍ਹੇ ਬਠਿੰਡੇ ਦਾ ਇਹ ਸਾਰਾ ਸਕੂਲ ਦਿਖਾਤਾ, ਕਿੰਨਾ ਸੋਹਣਾ ਸਕੂਲ ਹੈ। ਮੈਂ ਪੂਰੇ ਜ਼ਿਲ੍ਹੇ ਦੇ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ ਮੈਂ ਪਹਿਲਾ ਸਕੂਲ ਹੈ ਜਿਹੜਾ ਐਡਾ ਸੋਹਣਾ ਦੇਖਿਆ।
ਮਨਜੀਤ, ਇੱਥੇ ਕੋਈ ਕਸਰ ਛੱਡੀ ਨਹੀਂ ਗਈ।
ਤੇ ਮੇਰੇ ਹਿਸਾਬ ਨਾਲ ਹੋਊਗੀ ਪਲੱਸ 2 ਦਾ ਇਹ ਯਾਰ, ਪਲੱਸ ਨਹੀਂ 10ਵੀਂ ਦਾ ਨਹੀਂ, ਪਲੱਸ 2 ਦਾ ਹੋਊਗਾ ਆਰਾਮ ਨਾਲ, ਠੀਕ ਹੈ।
10ਵੀਂ ਤੇ ਪਲੱਸ 2 ਹੋਊਗੀ ਸ਼ਾਇਦ, ਹੋ ਸਕਦਾ।
ਸੋ ਇਹੋ ਜਿਹੇ ਸਕੂਲਾਂ ਨੂੰ ਸਾਨੂੰ ਸਾਡੇ ਪਿੰਡਾਂ 'ਚ ਲਿਆਉਣ ਦੀ ਲੋੜ ਹੈ। ਟੀਚਰ ਵਧੀਆ ਹੋਣ, ਸਟਾਫ ਚੰਗਾ ਹੋਵੇ, ਵਧੀਆ ਪੜ੍ਹਾਈ ਹੋਵੇ, ਹੈ ਨਾ।
ਜੇ ਸਟਾਫ ਚੰਗਾ ਹੋਵੇ ਤਾਂ ਸਕੂਲ ਆਪੇ ਚੰਗੇ ਬਣ ਜਾਂਦੇ ਆ।
ਸੋ ਧਿਆਨ ਦੇਣ ਜਿਹੜੇ ਸਾਡੇ ਮੁਖੀ ਬੰਦੇ ਹੁੰਦੇ ਆ, ਜਿਹੜੇ ਅਸੀਂ ਚੰਗੀਆਂ ਪੰਚਾਇਤਾਂ ਚੁਣਦੇ ਆ, ਉਹ ਧਿਆਨ ਦੇਣ, ਠੀਕ ਹੈ। ਆਹ ਖੂਹ ਆ ਗਿਆ। ਆਹ ਕੀ ਹੈ? ਹਵੇਲੀ।
ਇਹ ਹਵੇਲੀ ਟਾਈਪ ਲੱਗਦੀ ਹੈ ਕੋਈ।
ਹਾਂ, ਹਵੇਲੀ ਦਾ ਕੋਈ ਨਕਸ਼ਾ ਮਾਡਲ ਤਿਆਰ ਕੀਤਾ ਪਿਆ, ਬਹੁਤ ਸੋਹਣਾ ਇਹ ਵੀ।
ਹਾਂ, ਆਹ ਖੂਹ ਇੱਧਰ ਵੀ ਦਿਖਾ ਦੇ, ਆ ਖੂਹ ਬਣਾ ਕੇ ਰੱਖਿਆ।
ਹਾਂ, ਇਹ ਖੂਹ ਦਿਖਾਤਾ ਮੈਂ, ਹਵੇਲੀ ਦਿਖਾ, ਹਵੇਲੀ ਦਾ ਮਾਡਲ ਤਿਆਰ ਕੀਤਾ ਪਿਆ ਵੀ ਇਹ।
ਸ਼ਾਇਦ ਖੂਹ ਹੀ ਲੱਗਦਾ ਮੈਨੂੰ, ਕੋਈ ਹੋਰ ਚੀਜ਼ ਹੋਈ ਤਾਂ ਦੱਸ ਦਿਓ। ਲੈ ਮਨਜੀਤ, ਇੱਧਰ ਝਾਤੀ ਮਾਰ ਦੇ ਮਾੜਾ ਜਿਹਾ ਵੀ ਇਹ ਕੀ ਚੀਜ਼ ਬਣੀ ਵੀ ਆ।
ਇਹ ਮੈਨੂੰ ਵੀ ਨਹੀਂ ਪਤਾ ਅਸਲ ਦੇ ਵਿੱਚ ਕੀ ਚੀਜ਼ ਹੈ।
ਚਲੋ, ਪੜ੍ਹਨ ਵਾਲਿਆਂ ਨੂੰ ਪਤਾ ਹੋਊ ਤੇ ਪੜ੍ਹਾਉਣ ਵਾਲਿਆਂ ਨੂੰ ਪਤਾ ਹੋਊ।
ਦੱਸੋ ਬਾਈ ਕਿੱਥੇ ਕਿੱਥੇ ਐਡੇ ਸੋਹਣੇ ਸਕੂਲ ਬਣੇ ਵੇ ਆ ਸਾਰੇ ਪੰਜਾਬ ਦੇ ਵਿੱਚ, ਦੱਸੋ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਪਿੰਡ ਦੇ ਵਿੱਚ ਕਿਵੇਂ ਦੇ ਸਕੂਲ ਹੈ, ਐਡੇ ਸੋਹਣੇ ਸਕੂਲ ਹੈਗੇ ਆ ਪਿੰਡਾਂ ਦੇ ਵਿੱਚ, ਦੱਸੋ। ਹੈਂ, ਤੇ ਕਮੈਂਟ ਜ਼ਰੂਰ ਕਰਿਓ। ਹੈਂ, ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਕਰ ਦਿਆ ਕਰੋ। ਇਹੋ ਜਿਹੇ ਸਕੂਲਾਂ ਦੀ ਸਾਨੂੰ ਲੋੜ ਹੈ। ਧੰਨਵਾਦ ਬਾਈ ਸਾਰਿਆਂ ਦਾ। ਆ ਗਿਆ ਜੀ ਤਾਜ ਮਹਿਲ, ਆਗਰੇ ਦਾ ਤਾਜ ਮਹਿਲ, ਠੀਕ ਹੈ।
ਇਹ ਹੈਗਾ ਤਾਜ ਮਹਿਲ। ਇੱਧਰ ਆ ਜਾ ਮਨਜੀਤ। ਆਹ ਜਲਿਆਂ ਵਾਲੇ ਬਾਗ ਦਾ ਬਣਿਆ ਵਾ।
ਜਲਿਆਂ ਵਾਲੇ ਬਾਗ ਦਾ।
ਹਾਂ, ਮੈਨੂੰ ਤਾਂ ਉਹੀ ਲੱਗਦਾ ਸ਼ਾਇਦ। ਆ ਆ ਗਿਆ ਕੁਤਬ ਮੀਨਾਰ। ਕੋਈ ਮਨਾਰ ਕਹਿੰਦਾ, ਮੀਨਾਰ ਹੁੰਦਾ ਇਹ।
ਕੁਤਬ ਮਨਾਰ, ਕੁਤਬ ਮਨਾਰ, ਕੁਤਬ ਮੀਨਾਰ।
ਕੁਤਬ ਮੀਨਾਰ। ਕੁਤਬ ਮੀਨਾਰ। ਆ ਗਿਆ ਅੰਗਰੇਜ਼ਾਂ ਦਾ ਬਣਾਇਆ ਹੋਇਆ ਇੰਡੀਆ ਗੇਟ।
ਕਿੱਡਾ ਸੋਹਣਾ ਬਣਾਇਆ ਹੋਇਆ ਓਏ।
ਇੱਧਰ ਝਾਤੀ ਮਾਰਦੇ ਮਾੜਾ ਜਿਹਾ।
ਹੈਂ,
ਇਹ ਆ ਮਹਾਰਾਜਾ ਰਣਜੀਤ ਸਿੰਘ, ਸ਼ੇਰੇ ਪੰਜਾਬ।
ਵਾਹ ਜੀ ਵਾਹ। ਆਹ ਤਸਵੀਰ ਆਹਾ ਦੇਖ ਕੇ ਤਾਂ ਮੇਰਾ ਦਿਲ ਖੁਸ਼ ਹੋ ਗਿਆ ਯਾਰ। ਮਹਾਰਾਜਾ ਰਣਜੀਤ ਸਿੰਘ, ਕਿਆ ਬਾਤ ਹੈ। ਜੇ ਕਿਤੇ ਮਹਾਰਾਜਾ ਰਣਜੀਤ ਸਿੰਘ ਦਾ ਗੋਪੀ ਰਾਜ ਆ ਜੇ ਯਾਰ, ਮੈਂ ਕਹਿੰਦਾ ਕਿਹਦੇ ਲੈਣ ਦੇ ਆ ਅਸੀਂ ਯਾਰ, ਹੈਂ।
ਹਾਂ ਹਾਂ, ਸਹੀ ਗੱਲ ਆ।
ਇਹਨਾਂ ਕਤੀੜਾਂ ਤੋਂ ਜਿਹੜੇ ਭੈਣ ਦੇ ਡਾਕੂ ਜੰਮੇ ਆ ਸਾਨੂੰ ਖਾਣ ਵਾਸਤੇ, ਹੈਂ, ਵਾਰੀ ਵਾਰੀ ਆਈ ਜਾਂਦੇ ਆ ਪੰਜਾਬ ਨੂੰ, ਆ ਕੇ ਖਾਈ ਜਾਂਦੇ ਆ।
ਹਾਂ
ਇਹ ਕਿਤੇ ਸਾਡਾ ਇਹਨਾਂ ਤੋਂ ਖਹਿੜਾ ਛੁੱਟ ਜੇ, ਇਹੋ ਜਿਹਾ ਕਿਤੇ ਯੋਧਾ ਪੈਦਾ ਹੋ ਜੇ ਦੁਬਾਰੇ ਪੰਜਾਬ 'ਚ, ਕਿਆ ਬਾਤਾਂ ਹੋ ਜਾਣਗੀਆਂ।
ਹਾਂ, ਗੱਲ ਤਾਂ ਸਹੀ ਹੈ ਤੇਰੀ।
ਨਾ ਸਾਡੇ ਜਵਾਕਾਂ ਨੂੰ ਬਾਹਰ ਜਾਣ ਦੀ ਲੋੜ ਹੈ, ਇੱਥੇ ਹੀ ਨਜ਼ਾਰਾ ਬਣ ਜਾਊ, ਹੈਂ। ਇੱਥੇ ਕੰਮ ਕਾਜ ਵਧੀਆ ਹੋ ਜਾਣਗੇ, ਲੁੱਟਾਂ ਖੋਹਾਂ ਘੱਟ ਜਾਣਗੀਆਂ।
ਸਹੀ ਗੱਲ ਆ।
ਘੱਟ ਕੀ ਜਾਣਗੀਆਂ, ਮਹਾਰਾਜਾ ਰਣਜੀਤ ਸਿੰਘ ਵਰਗੇ ਦੇ ਰਾਜ ਦੇ ਵਿੱਚ ਲੁੱਟਾਂ ਖੋਹਾਂ ਤਾਂ ਹੈ ਹੀ ਨਹੀਂ ਸੀ, ਨਾ ਨਸ਼ਾ ਪੱਤਾ ਸੀ, ਨਾ ਲੋਕ ਜੇਲ੍ਹਾਂ 'ਚ ਜਾਂਦੇ ਸੀ। ਇਹ ਗੱਲ ਦਾ ਤੈਨੂੰ ਪਤਾ?
ਜੇ ਲੰਡਨ ਦੀ ਰਾਣੀ ਮਹਾਰਾਜਾ ਦਲੀਪ ਸਿੰਘ ਨੂੰ ਨਾ ਲੈ ਕੇ ਜਾਂਦੀ ਨਾ, ਤੇ ਅੱਜ ਪੰਜਾਬ ਦਾ ਨਕਸ਼ਾ ਕੋਈ ਹੋਰ ਹੋਣਾ ਸੀ।
ਹਾਂ ਹਾਂ ਹਾਂ, ਪੰਜਾਬ ਅੱਜ ਸੋਨੇ ਦੀ ਚਿੜੀ ਹੋਣਾ ਸੀ।
ਜੇ ਅੱਜ ਡੋਗਰੇ ਗੱਦਾਰ ਨਾ ਹੁੰਦੇ, ਤਿੰਨ ਭਰਾ ਉਹ ਡੋਗਰੇ ਉਹ।
ਆਏ ਹਾਏ ਹਾਏ, ਸਹੀ ਗੱਲ ਹੈ। ਚਲੋ ਹੁਣ ਬਾਹਲੀਆਂ ਗੱਲਾਂ ਬਾਤਾਂ ਭਰਾਵੋ ਅਸੀਂ ਨਹੀਂ ਕਰਦੇ, ਤੁਹਾਡਾ ਟਾਈਮ ਨਹੀਂ ਖਰਾਬ ਕਰਦੇ ਅਸੀਂ। ਤੇ ਤੁਹਾਨੂੰ ਦਿਖਾਤਾ ਸਾਰਾ ਨਕਸ਼ਾ ਅੱਜ, ਸਾਰੇ ਮਾਡਲ ਦਿਖਾਤੇ ਤੁਹਾਨੂੰ ਪਿੰਡ ਭੋਖੜੇ ਜ਼ਿਲ੍ਹੇ ਬਠਿੰਡੇ ਦੇ।